ਸੰਧੂ ਸਾਹਿਬ, ਉੱਧਰ ਆ ਕੇ ਦੇਖੋ, ਘਰ ਜਿਹੜਾ ਕਿ ਹਵਾ 'ਚ ਉੱਡੀ ਜਾਂਦਾ ਹੈ।
ਬਿਲਕੁਲ ਦੋਸਤੋ, ਤੁਸੀਂ ਸਹੀ ਸੁਣ ਰਹੇ ਹੋ। ਪਿੰਡ ਨਾਜਰਪੁਰ, ਜ਼ਿਲਾ ਹੁਸ਼ਿਆਰਪੁਰ ਦਾ ਇੱਕ ਘਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਜਿਹੜਾ। ਆਓ ਦੋਸਤੋ, ਤੁਹਾਨੂੰ ਮੈਂ ਦਿਖਾਉਣਾ ਜਿਹੜਾ ਘਰ ਹਵਾ ਦੇ ਵਿੱਚ ਉੱਡ ਰਿਹਾ ਤੇ ਬਾਈ ਹੁਣੀ ਵੀ ਸਾਰੇ ਦੇਖ ਰਹੇ ਆ ਤੇ ਬਾਈ ਨਾਲ ਗੱਲ ਕਰਾਉਣਾ ਵੀ ਇਹ ਕਿਵੇਂ ਹੋ ਰਿਹਾ, ਮਤਲਬ ਕਿ ਘਰ ਜਿਹੜਾ ਆਪਣੀ ਜਗ੍ਹਾ ਕਿਵੇਂ ਬਦਲ ਰਿਹਾ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਤੁਹਾਡਾ ਧੰਨਵਾਦ ਸਾਡੇ ਵੱਲੋਂ।
ਤੁਸੀਂ ਆ ਮਾਈਕ ਲਾਓ। ਧੰਨਵਾਦ, ਧੰਨਵਾਦ ਬਾਈ ਜੀ ਤੁਹਾਡਾ ਵੀ।
ਹਾਂਜੀ, ਇਹ ਬਾਈ ਜੀ ਉੱਡ ਰਿਹਾ ਨਹੀਂ, ਇਹ ਅੱਗੇ ਸਰਕ ਰਿਹਾ ਜੀ,
ਅੱਛਾ, ਆਪਦੀ ਜਗ੍ਹਾ ਛੱਡ ਕੇ ਗਾਂਹ ਨੂੰ ਆ ਰਿਹਾ।
ਬਿਲਕੁਲ ਆ ਰਿਹਾ ਜੀ। ਇਹ ਜੀ ਇਹ ਬਸ ਪੋਸੀਬਲ ਇਹ ਹੈ, ਜਿਹੜਾ ਆਪਾਂ ਇਹਨੂੰ ਰੋੜਦੇ ਆ, ਇਹਦੇ ਵਿੱਚ ਗੁੱਲੀ ਫਿੱਟ ਹੁੰਦੀ ਆ, ਗੁੱਲੀ ਫਿੱਟ ਹੋ ਕੇ ਅੱਗੇ ਆਂਦਾ ਜੀ ਇਹ।
ਇਹ ਕਿਵੇਂ ਪੋਸੀਬਲ ਕਿਵੇਂ ਹੁੰਦਾ ਜੀ? ਅੱਛਾ, ਠੀਕ ਹੈ ਬਾਈ। ਅੱਗੇ ਤਾਂ ਆਪਾਂ ਐਵੇਂ ਚਾਈਨਾ, ਅਮਰੀਕਾ, ਕੈਨੇਡਾ ਦੀਆਂ ਵੀਡੀਓ ਦੇਖਦੇ ਸੀ ਵੀ ਉੱਥੇ ਮਤਲਬ ਕਿ ਘਰ ਨੂੰ ਚੱਕ ਕੇ ਇੱਕ ਥਾਂ ਤੋਂ ਦੂਜੀ ਜਗ੍ਹਾ ਤੇ ਲੈ ਜਾਂਦੇ ਸੀ।
ਹਾਂਜੀ ਬਿਲਕੁਲ ਜੀ, ਹਾਂਜੀ ਜੀ ਹਾਂ ਬਿਲਕੁਲ, ਉਹ ਵੀ ਇਹ ਆਪਣੇ ਇੰਡੀਆ 'ਚ ਹੋ ਗਿਆ।
ਹਾਂਜੀ,
ਜਿਵੇਂ ਦੂਜੀ ਥਾਂ ਆਪਾਂ ਜਿਵੇਂ ਸੌ ਫੁੱਟ ਲੈ ਕੇ ਜਾਣਾ ਜਾਂ ਪੰਜਾਹ ਫੁੱਟ ਲੈ ਕੇ ਜਾਣਾ, ਆਪਾਂ ਅੱਗੇ ਲੈ ਕੇ ਜਾ ਸਕਦੇ ਹਾਂ ਜੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜੀ।
ਅੱਛਾ, ਆਹ ਜਿਹੜਾ ਆਪਾਂ ਪ੍ਰੋਸੈਸ ਦੇਖ ਰਹੇ ਹਾਂ ਵੀਡੀਓ 'ਚ ਦੋਸਤੋ, ਵੀਡੀਓ 'ਚ ਜਿਹੜਾ ਤੁਸੀਂ ਪ੍ਰੋਸੈਸ ਸਾਰਾ ਦੇਖ ਰਹੇ ਹੋ ਬਾਈ ਉਹਨਾਂ ਨੇ ਕੀਤਾ, ਇਹ ਕਿੰਨੇ ਟਾਈਮ ਦੇ ਵਿੱਚ ਪੋਸੀਬਲ ਹੋ ਹੋ ਗਿਆ ਜੀ?
ਬਿਲਕੁਲ ਜੀ, ਹਾਂਜੀ, ਇਹ ਆਪਾਂ ਨੂੰ ਮਹੀਨਾ ਲੱਗ ਗਿਆ ਜੀ, ਇੱਕ ਮਹੀਨੇ 'ਚ ਅੱਗੇ ਕਰਦੇ ਹਾਂ ਚੱਕ ਕੇ ਜੀ ਇਹਨੂੰ।
ਅੱਛਾ, ਮਹੀਨਾ ਲੱਗ ਗਿਆ। ਮਤਲਬ ਕਿ ਗਾਂਹ ਕਿੰਨਾ ਕਰਨਾ ਤੁਸੀਂ?
ਇਹ ਪੰਦਰਾਂ ਫੁੱਟ ਗਾਂਹ ਕਰਨਾ ਜੀ ਆਪਾਂ ਇਹ।
ਅੱਛਾ, ਪੰਦਰਾਂ ਫੁੱਟ ਗਾਂਹ ਕਰਨਾ।
ਹਾਂਜੀ,
ਤੇ ਦੋਸਤੋ ਮਤਲਬ ਕਿ ਇਹ ਬਾਈ ਜੀ ਦੂਜਾ ਇਹਦੇ 'ਚ ਕੋਈ ਰਿਸਕ ਵਗੈਰਾ ਜਾਂ ਕੁਝ ਨਹੀਂ ਹੁੰਦਾ?
ਕੋਈ ਰਿਸਕ ਨਹੀਂ, ਆਪਾਂ ਐਗਰੀਮੈਂਟ ਲਿਖ ਕੇ ਦਿੱਤਾ ਜੀ ਮਾਲਕਾਂ ਨੂੰ।
ਅੱਛਾ ਵੀ
ਸਟਾਂਪ ਦੇ ਵਿੱਚ ਆਪਾਂ ਲਿਖ ਕੇ ਦੇਵਾਂਗੇ ਵੀ ਕਿਸੇ ਨੇ ਵੀ ਕਰਾਉਣਾ, ਆਪਾਂ ਸਟਾਂਪ ਤੇ ਲਿਖ ਕੇ ਦੇਵਾਂਗੇ। ਉਹ ਆਪਣੇ ਤੋਂ ਹਜ਼ਾਰ ਦੇ ਸਟਾਂਪ ਤੇ ਲਿਖ ਲਏ, ਭਾਵੇਂ ਪੰਜ ਸੌ ਦੇ ਸਟਾਂਪ ਤੇ ਲਿਖ ਲਏ ਜੀ।
ਅੱਛਾ ਵੀ ਵੀ ਜ਼ਿੰਮੇਵਾਰੀ ਸਾਰੀ ਤੁਹਾਡੀ ਆ।
ਬਿਲਕੁਲ ਜੀ, ਸਾਡੀ ਜ਼ਿੰਮੇਵਾਰੀ ਹੈ। ਕੋਈ ਨੁਕਸਾਨ ਹੁੰਦਾ ਬੰਦੇ ਦਾ ਵੀ ਜਾਂ ਸੱਟ ਫੇਟ ਲੱਗਦੀ, ਸਾਡੀ ਜ਼ਿੰਮੇਵਾਰੀ ਹੈ ਜੀ। ਜੇ ਘਰ ਨੂੰ ਵੀ ਕੁਛ ਵੀ ਹੁੰਦਾ, ਸਾਡੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਕੋਠੀ ਕੋਠੀ ਹੋਵੇ ਚਾਹੇ ਉਹਨੂੰ
ਬਿਲਕੁਲ ਜੀ, ਕੁਛ ਵੀ ਹੋਵੇ, ਸ਼ੈੱਡ ਹੋਵੇ, ਕੋਠੀ ਹੋਵੇ, ਦੁਕਾਨਾਂ ਹੋਣ, ਕੁਛ ਵੀ ਹੋਵੇ ਜੀ।
ਵੀ ਚੱਕ ਕੇ ਤਾਂ ਕਰਨਾ ਹੋਵੇ, ਸਾਈਡ ਤੇ ਘੁਮਾਉਣਾ ਹੋਵੇ, ਮੂੰਹ ਵੀ ਬਦਲ ਦਿੰਦੇ ਹੋ।
ਬਿਲਕੁਲ ਜੀ, ਹਾਂਜੀ, ਸਾਈਡ ਤੇ। ਹਾਂਜੀ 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 ਜੀ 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 ਜੀ।
ਬਾਈ ਆ ਕੀ ਕਰ ਰਹੇ ਹੁਣ ਪਿੱਛੇ?
ਇਹ ਮਕਾਨ ਮੂਵ ਹੋ ਰਿਹਾ ਜੀ।
ਅੱਛਾ,
ਜੈਕ ਸਿਸਟਮ ਨਾਲ ਸਾਡੇ ਨੰਬਰ ਲੱਗੇ ਹੁੰਦੇ ਆ, ਨੰਬਰ ਦੇ ਹਿਸਾਬ ਨਾਲ ਪ੍ਰੋਪਰ ਮਕਾਨ ਬਰਾਬਰ ਜਾਊਗਾ।
ਠੀਕ ਹੈ। ਅੱਛਾ, ਬਰਾਬਰ, ਠੀਕ ਹੈ।
ਆ ਤੁਸੀਂ ਦੇਖ ਸਕਦੇ ਹੋ,
ਤੇ ਇਹਨੂੰ ਆਪਾਂ ਇਸ ਮਕਾਨ ਨੂੰ ਕਿੰਨੇ ਫੁੱਟ ਅੱਗੇ ਕਰਨਾ ਹੈ?
ਆਪਾਂ ਪੰਦਰਾਂ ਫੁੱਟ ਅੱਗੇ ਕਰਨਾ ਜੀ।
ਅੱਛਾ, ਪੰਦਰਾਂ ਫੁੱਟ ਅੱਗੇ।
ਬਿਲਕੁਲ ਹੌਲੀ ਹੌਲੀ ਆਪਣੀ ਜਗ੍ਹਾ ਛੱਡ ਰਿਹਾ ਜੀ ਇਹ।
ਲਓ ਵੀ ਦੋਸਤੋ ਆ, ਠੀਕ ਹੈ, ਠੀਕ ਹੈ। ਹਾਂ ਦੇਖੋ ਜੱਕ ਅੱਗੇ ਜਾ ਰਹੇ ਆ।
ਹਾਂਜੀ,
ਤੇ ਇਹ ਕਿੰਨੇ ਕੁ ਟਾਈਮ 'ਚ ਤੁਸੀਂ ਪੰਦਰਾਂ ਫੁੱਟ ਅੱਗੇ ਕਰ ਦੋਗੇ ਜੀ?
ਇਹ ਆਪਾਂ ਨੂੰ ਦੋ ਘੰਟਿਆਂ ਦੇ ਵਿੱਚ ਕਰ ਦਾਂਗੇ ਜੀ।
ਯਾਰ ਬਾਈ ਝੂਠ ਤਾਂ ਨਹੀਂ ਮਾਰ ਰਹੇ?
ਬਿਲਕੁਲ ਸੱਚ ਕਹਿ ਰਹੇ ਆ ਜੀ, ਦੋ ਘੰਟਿਆਂ ਦੇ ਵਿੱਚ ਕਰ ਦਿਆਂਗੇ ਇਹ।
ਦੋ ਦੋ ਘੰਟਿਆਂ 'ਚ ਘਰ ਬਦਲ ਦੋਗੇ?
ਬਿਲਕੁਲ ਬਿਲਕੁਲ ਬਦਲ ਕੇ ਦੇਵਾਂਗੇ ਜੀ।
ਲਓ ਵੀ ਦੋਸਤੋ, ਦੋ ਘੰਟੇ ਬਾਈ ਜੀ ਹੁਣੇ ਕਹਿੰਦੇ ਵੀ ਦੋ ਘੰਟਿਆਂ ਦੇ ਵਿੱਚ ਪੰਦਰਾਂ ਫੁੱਟ ਮਤਲਬ ਕਿ ਅੱਗੇ ਲੈ ਜਾਣਗੇ ਇਸ ਮਕਾਨ ਨੂੰ, ਤੇ ਜਿਹੜੀ ਕਿ ਬਹੁਤ ਹੀ ਹੈਰਾਨੀਜਨਕ ਵਾਲੀ ਗੱਲ ਆ ਜੀ।
ਇਹ ਲਾਈਨਾਂ ਦੇ ਉੱਤੇ ਆ ਤੁਸੀਂ ਦੇਖ ਸਕਦੇ ਆ ਗੁੱਲੀਆਂ ਲੱਗੀਆਂ, ਗੁੱਲੀਆਂ ਦੇ ਉੱਪਰ ਰੜ ਕੇ ਮਕਾਨ ਪੰਦਰਾਂ ਫੁੱਟ ਅੱਗੇ ਲੈ ਕੇ ਜਾਵਾਂਗੇ ਜੀ।
ਹਾਂਜੀ, ਅੱਛਾ, ਰੇੜ ਕੇ ਅੱਗੇ ਲੈ ਕੇ ਆਉਂਗੇ।
ਹਾਂਜੀ, ਬਿਲਕੁਲ ਅੱਗੇ ਲੈ ਕੇ ਆਵਾਂਗੇ ਜੀ।
ਬਾਈ ਤੁਸੀਂ ਤਾਂ ਮਤਲਬ ਕਿ ਇਹਦੇ ਜਿਹੜੇ ਪੱਖੇ ਵਗੈਰਾ ਉਵੇਂ ਲੱਗੇ ਹੋਏ ਕੋਠੀ ਸਾਰੀ ਦੇ?
ਬਿਲਕੁਲ ਬਿਲਕੁਲ ਜੀ, ਆਪਣੀ ਬਿਜਲੀ ਫਿਟਿੰਗ ਵਗੈਰਾ ਕੁਝ ਵੀ ਨਹੀਂ ਹਿਲਦਾ। ਤੁਸੀਂ ਦੇਖ ਸਕਦੇ ਹੋ ਏਸੀ ਲੱਗਿਆ, ਏਸੀ ਵੀ ਉਹਦਾ ਨਾਲ ਤੁਰਿਆ ਜਾ ਰਿਹਾ ਤੇ ਬਿਜਲੀ ਫਿਟਿੰਗ, ਪੱਖੇ, ਆਪਣੀਆਂ ਟਿਊਬਾਂ ਉਦਾਂ ਹੀ ਚੱਲੀ ਜਾਂਦੀਆਂ ਜੀ।
ਬਿਲਕੁਲ ਬਿਲਕੁਲ ਦੋਸਤੋ, ਤਾਂ ਇੱਧਰ ਦੇਖੋ ਮਕਾਨ ਕਿੰਨਾ ਉੱਪਰ ਮਤਲਬ ਕਿ ਚੱਕਿਆ ਤੇ ਇਹਨਾਂ ਨੂੰ ਗਾਂਹ ਵੀ ਕਰ ਰਹੇ ਆ। ਕੱਲਾ ਮਤਲਬ ਕਿ ਫਰਸ਼ ਹੀ ਪੱਟਿਆ ਜਾਊਗਾ, ਬਾਕੀ ਕੋਈ ਵੀ ਚੀਜ਼ ਦੀ ਮਤਲਬ ਕਿ ਖਰਾਬ ਨਹੀਂ ਹੋਊ।
ਬਿਲਕੁਲ, ਕੱਲਾ ਆਪਣਾ ਫਰਸ਼ ਵੇਸਟ ਜਾਂਦਾ ਜੀ ਜਾਂ ਆਪਣਾ ਸੀਵਰੇਜ।
ਠੀਕ ਹੈ ਜੀ।
ਬਾਕੀ ਤੁਸੀਂ ਦੇਖ ਸਕਦੇ ਹੋ ਖਿੜਕੀਆਂ, ਦਰਵਾਜ਼ੇ, ਬਿਜਲੀ ਫਿਟਿੰਗ ਵਗੈਰਾ ਸਾਰਾ ਹੀ ਉਦਾਂ ਹੀ ਨਾਲ ਚੱਲੀ ਜਾ ਰਿਹਾ।
ਬਾਈ ਜੀ ਤੁਸੀਂ ਤੁਸੀਂ ਮਤਲਬ ਕਿ ਮਕਾਨ ਉੱਪਰ ਚੁਕਾਉਣ ਬਾਰੇ ਕਿਵੇਂ ਸੋਚ ਲਿਆ ਸੋਚ ਲਿਆ ਵੀ ਨਵਾਂ ਕਿਉਂ ਨਹੀਂ ਬਣਾਇਆ ਤੁਸੀਂ?
ਇਹ ਸਰ ਇੱਦਾਂ ਇਹਦੇ ਵਿੱਚ ਸਾਡੀ ਜਿਹੜੀ ਕੋਸਟ ਹੈ ਕਾਫੀ ਬਚ ਜਾਂਦੀ ਆ।
ਹਾਂਜੀ ਹਾਂਜੀ।
ਨਵੀਂ ਕੰਸਟਰਕਸ਼ਨ ਕਰਦੇ ਆ, ਸਾਨੂੰ ਕਾਫੀ ਇਹ 'ਤੇ ਐਕਸਪੈਂਸਸ ਬਹੁਤ ਜ਼ਿਆਦਾ ਵੀ ਪੂਰਾ ਇੱਕ ਤਾਂ ਕੰਸਟਰਕਸ਼ਨ ਸਾਰੀ ਤੋੜਨੀ, ਉਹਦਾ ਪੂਰੀ ਵੇਸਟ ਹੋਣੀ, ਮਟੀਰੀਅਲ ਸਾਰਾ ਵੇਸਟ, ਜੋ ਪਹਿਲਾਂ ਲੇਬਰ ਲੱਗੀ ਆ ਉਹ ਸਾਰੀ ਵੇਸਟ ਹੋ ਜਾਣੀ ਆ।
ਠੀਕ ਹੈ ਜੀ। ਬਿਲਕੁਲ ਜੀ। ਸਹੀ ਹੈ ਜੀ।
ਅਤੇ ਦੂਸਰਾ ਸਾਨੂੰ ਇਹ ਕੁਛ ਮਕਾਨ ਨੀਵਾਂ ਹੋ ਗਿਆ ਸੀਗਾ ਅਤੇ ਅਗਰ ਨਵੇਂ ਸਿਰੇ ਤੋਂ ਕਰਦੇ ਆ ਸਾਡਾ ਕੰਸਟਰਕਸ਼ਨ ਕੋਸਟ ਕਾਫੀ ਵੱਧਦੀ ਸੀਗੀ, ਸਾਡਾ ਦੋ ਕਰੋੜ ਡੇਢ ਕਰੋੜ ਦੇ ਕਰੋੜ ਸਾਡੇ ਐਸਟੀਮੇਟ ਜਾ ਰਹੀ ਸੀ।
ਬਿਲਕੁਲ ਜੀ। ਠੀਕ ਹੈ। ਠੀਕ ਹੈ ਜੀ।
ਫਿਰ ਅਸੀਂ ਦੁਬਾਰਾ ਇਹਦਾ ਐਸਟੀਮੇਟ ਵੈਲਿਊ ਪਵਾਈ ਤਾਂ ਕਾਫੀ ਕੋਸਟ ਹੋ ਰਹੀ ਸੀ ਅਤੇ ਉਹਨੂੰ ਬਚਾਉਣ ਦੇ ਲਈ ਅਸੀਂ ਇਹਨੂੰ ਜੈਕ ਸਿਸਟਮ ਆਪਰੇਟ ਕਰਾ ਕੇ ਕੁਛ ਚਾਰ ਫੁੱਟ ਉੱਪਰ ਲਿਆ ਰਹੇ ਹਾਂ ਔਰ ਚਾਰ ਫੁੱਟ ਅੱਗੇ ਨੂੰ ਮੂਵ ਕਰਾ ਰਹੇ ਹਾਂ।
ਹੂੰ ਹੂੰ। ਇਹਦਾ ਮਤਲਬ ਕਿ ਇੰਨੇ ਕੰਮ ਦਾ ਤੁਹਾਡਾ ਕਿੰਨਾ ਕੁ ਖਰਚਾ ਲੱਗਿਆ ਜੀ?
ਇਹ ਸਰ ਪੰਦਰਾਂ ਫੁੱਟ ਕਹੋ
ਇਹਦੇ ਵਿੱਚ ਸਾਡਾ ਸਾਰਾ ਟੋਟਲੀ ਅੱਠ ਤੋਂ ਦਸ ਲੱਖ ਦੇ ਵਿੱਚ ਸਾਡਾ ਕੋਸਟ ਹੋ ਰਹੀ ਹੈ।
ਵੀ ਅੱਠ ਤੋਂ ਦਸ ਲੱਖ ਰੁਪਏ ਅੱਜ ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਢਾਈ ਤਿੰਨ ਲੱਖ ਰੁਪਏ ਦੇ ਵਿੱਚ ਤਾਂ ਜੇ ਇੱਕ ਕਮਰਾ ਪਾਉਣਾ ਹੋਵੇ ਤਾਂ ਉਹਦੇ ਤੇ ਲੱਗ ਜਾਂਦਾ।
ਬਿਲਕੁਲ ਬਿਲਕੁਲ ਜੀ, ਕਾਫੀ।
ਤੇ ਤੁਸੀਂ ਮਤਲਬ ਕਿ ਪੰਜ ਹਜ਼ਾਰ ਸਕੁਅਰ ਫੁੱਟ ਦੇ ਨੇੜੇ ਏਰੀਆ ਹੋਊਗਾ ਵੀ ਇੰਨਾ ਤੁਸੀਂ।
ਹਾਂਜੀ, ਏਰੀਆ ਕਾਫੀ ਆ ਅਤੇ ਉੱਪਰ ਵੇਟ ਕਾਫੀ ਆ, ਡਬਲ ਸਟੋਰੀ ਆ ਅਤੇ ਮੇਨ ਹੈ ਕਿ ਸਾਡੀ ਮਤਲਬ ਉੱਪਰਲੀ ਫਲੋਰ ਸਾਰਾ ਸੇਫ ਆ ਅਤੇ ਥੱਲੇ ਵਾਲਾ ਵੀ ਕੋਈ ਸਾਡੀ ਫਿਟਿੰਗ ਦੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਏ ਸੀ ਵਗੈਰਾ ਸਭ ਲੱਗੇ ਹੋਏ ਆ ਅਤੇ ਜੋ ਵਾਟਰ ਸਪਲਾਈ ਦਾ ਵੀ ਸਾਰਾ ਸਾਰਾ ਸਿਸਟਮ ਉਸ ਤਰ੍ਹਾਂ ਹੀ ਆ, ਡਰੇਨ ਸਿਸਟਮ ਸਾਰਾ ਉਸ ਤਰ੍ਹਾਂ ਹੀ ਆ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਿਰਫ ਇੱਕ ਫਲੋਰ ਲੈਵਲ ਜਿਹੜਾ ਸਾਡਾ ਫਰਸ਼ ਆ ਉਹੀ ਸਾਡਾ ਮਤਲਬ ਡਿਸਮੈਂਟਲ ਹੋਇਆ ਆ, ਬਾਕੀ ਸੇਮ ਐਜ਼ it ਸਾਡੀ ਪੂਰਾ ਜੋ ਸਟਰਕਚਰ ਹੈ ਇੱਦਾਂ ਇੱਦਾਂ ਮੂਵ ਹੋ ਰਿਹਾ ਜੀ ਇਹ।
ਹੂੰ ਹੂੰ। ਲਓ ਵੀ ਦੋਸਤੋ, ਬਾਈ ਜੀ ਹੁਣ ਇਹ ਓਨਰ ਸਾਹਿਬ ਆ, ਕਿਉਂਕਿ ਐਵੇਂ ਹੁੰਦਾ ਵੀ ਆਪਾਂ ਸਿੱਧੀ ਬਾਈ ਨਾਲ ਗੱਲ ਕਰਾਈ ਤੇ ਵਿੱਚ ਕੋਈ ਐਂ ਲੱਗਦਾ ਵੀ ਸ਼ੰਕਾ ਹੋਵੇ।
ਜੀ।
ਬਾਈ ਹੁਣੀ ਪੂਰਾ ਮਤਲਬ ਕਿ ਸੈਟੀਸਫਾਈ ਹੈ ਇਹਨਾਂ ਦੇ ਕੰਮ ਤੋਂ ਤੇ ਮਕਾਨ ਨੂੰ ਕੋਈ ਮਤਲਬ ਕਿ ਤਰੇੜ ਵਗੈਰਾ ਜਾਂ ਕੁਝ ਵੀ ਨਹੀਂ ਆਇਆ। ਜੇ ਇਦਾਂ ਦੀ ਕੋਈ ਮੁਸੀਬਤ ਆਉਂਦੀ ਵੀ ਹੈ ਤਾਂ ਉਹਦੇ ਬਾਈ ਹੋਣੀ ਮਤਲਬ ਕਿ ਪੱਕਾ ਤੁਹਾਨੂੰ ਮਤਲਬ ਕਿ ਸਟਾਮ ਮਤਲਬ ਕਿ ਕਰਦੇ, ਕੋਈ ਇਹਨਾਂ ਦਾ ਪੱਕਾ ਕੰਮ ਨਹੀਂ, ਰਜਿਸਟ੍ਰੇਸ਼ਨ ਫਰਮ ਆ ਤੁਹਾਡੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਰਜਿਸਟਰ ਜੀ।
ਤੇ ਤੁਸੀਂ ਬਾਈ ਤੁਹਾਡਾ ਆਫਿਸ ਕਿੱਥੇ ਹੈ ਮਤਲਬ?
ਬੋਲੋ ਜੀ।
ਮੇਨ ਆਫਿਸ ਆਪਣਾ ਮੋਗਾ ਜੀ, ਕੱਚਾ ਦਸਾਂ ਰੋਡ ਸੀ, ਭਗਤ ਸਿੰਘ ਕਲੋਨੀ ਆਈਟੀਆਈ ਦੇ ਨੇੜੇ ਆ ਜੀ,
ਠੀਕ ਹੈ। ਠੀਕ ਹੈ ਜੀ।
ਇੱਕੀ ਨੰਬਰ
ਇੱਕੀ ਨੰਬਰ ਗਲੀ ਦੇ ਵਿੱਚ।
ਇੱਕੀ ਨੰਬਰ ਤੇ ਦੋਸਤੋ ਜਿਹੜਾ ਨੰਬਰ ਡਿਸਪਲੇ ਤੇ ਚੱਲ ਰਿਹਾ, ਤੁਸੀਂ ਇਹਨਾਂ ਬਾਈਆਂ ਹੁਣਾਂ ਨਾਲ ਗੱਲ ਵੀ ਕਰ ਸਕਦੇ ਹੋ। ਤੇ ਆਪਣਾ ਮਕਾਨ ਹੋਵੇ ਚਾਹੇ ਮਤਲਬ ਕਿ ਦੁਕਾਨ ਹੋਵੇ, ਉਹਨੂੰ ਮੂਵ ਕਰਾਉਣਾ ਹੈ, ਉੱਚਾ ਚੁਕਾਉਣਾ ਹੈ, ਸਾਈਡ ਘੁਮਾਉਣੀ ਹੈ, ਮਤਲਬ ਕਿ ਸਾਰੇ ਕੰਮ ਹੀ ਕਰਦੇ ਆ।
ਕੁਛ ਵੀ ਕਰਾਉਣਾ ਜੀ, ਤੁਸੀਂ ਇੱਕ ਵਾਰੀ ਫੋਨ ਜ਼ਰੂਰ ਲਾਇਓ।
ਤੇ ਇਹਨਾਂ ਇਹਨਾਂ ਦਾ ਇੰਸਟਾਗ੍ਰਾਮ ਦੋਸਤੋ ਪੇਜ ਆ, ਕੀ ਨਾਮ ਹੈ ਬਾਈ ਉਹਦਾ ਪੇਜ ਦਾ?
ਚਲੋ।
ਆਪਣਾ ਇੱਕ ਤਾਂ ਹੈਗਾ ਗਗਨ ਪੀਬੀ ਉਨੱਤੀ, ਇੱਕ ਵਿਸ਼ਵਕਰਮਾ ਬਿਲਡਿੰਗ ਲਿਫਟਿੰਗ, ਦੋ ਪੇਜ ਆ ਜੀ ਆਪਣੇ।
ਹਾਂਜੀ। ਤੇ ਦੋਸਤੋ ਉਹਦੇ ਤੇ ਵੀਡੀਓ ਪਾਉਂਦੇ ਰਹਿੰਦੇ ਆ, ਜਿਹੜਾ ਮਕਾਨ ਚੱਕਦੇ ਆ, ਕੋਠੀਆਂ ਚੱਕਦੇ ਆ, ਸਾਰਿਆਂ ਦੇ ਵੀਡੀਓ ਉਹਦੇ ਤੇ ਅਪਲੋਡ ਹੁੰਦੀਆਂ ਰਹਿੰਦੀਆਂ, ਤੁਸੀਂ ਉਹਦੇ ਤੇ ਹੋਰ ਜਾ ਕੇ ਤਸੱਲੀ ਕਰ ਸਕਦੇ ਹੋ। ਤੇ ਜਾਣਕਾਰੀ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿਸੇ ਭੈਣ ਭਰਾ ਦਾ ਹੋਰ ਦਾ ਫਾਇਦਾ ਹੋ ਸਕੇ, ਕਿਉਂਕਿ ਕੋਠੀਆਂ ਪਾਉਣੀਆਂ ਕਿਹੜਾ ਅੱਜ ਕੱਲ੍ਹ ਬਾਈ ਸੌਖੀਆਂ, ਬਹੁਤ ਪੈਸੇ ਲੱਗਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਜੇ ਮਤਲਬ ਕਿ ਉਹਨਾਂ ਨੂੰ ਤੁਸੀਂ ਮੂਵ ਕਰਵਾ ਕੇ ਜਾਂ ਥੋੜ੍ਹਾ ਰੈਨੋਵੇਟ ਕਰਵਾ ਕੇ ਤੇ ਆਪਣਾ ਕੰਮ ਵਧੀਆ ਚੱਲੇ ਤਾਂ ਆਪਾਂ ਨੂੰ ਹੋਰ ਕੀ ਚਾਹੀਦਾ। ਤੇ ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਾਲ।